ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਭਾਈ ਗੁਰਦਾਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ lakhan kalan ਦੇ ਮੈਨੇਜਿੰਗ ਡਾਇਰੈਕਟਰ ਬਲਬੀਰ ਸਿੰਘ ਕਾਹਲੋਂ ਅਤੇ ਪ੍ਰਿੰਸੀਪਲ ਮੈਡਮ ਬਲਜਿੰਦਰ ਕੌਰ ਕਾਹਲੋਂ ਦੀ ਅਗਵਾਈ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸੇ ਉਪਰੰਤ ਸਕੂਲ ਦੇ ਬੱਚਿਆਂ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੀ ਜੀਵਨ ਤੇ ਸੰਬੰਧਿਤ ਸ਼ਬਦ ਕਵੀਸ਼ਰੀ ਲੈਕਚਰ ਅਤੇ ਕਵਿਤਾਵਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਕੂਲ ਦੇ ਅੰਦਰ ਆਉਣ ਤੇ ਰਸਤੇ ਦੇ ਵਿੱਚ ਬੱਚਿਆਂ ਤੇ ਅਧਿਆਪਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਰੰਗੋਲੀਆਂ ਬਣਾਈਆਂ ਗਈਆਂ ਤੇ ਫੁੱਲਾਂ ਦੀ ਖਾਸ ਤੌਰ ਤੇ ਵਰਖਾ ਕੀਤੀ ਗਈ।
ਮੈਮ ਜੀ, ਅੱਜ ਸਕੂਲ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਉਸ ਸੰਬੰਧ ਵਿੱਚ ਥੋੜ੍ਹਾ ਚਾਨਣਾ ਪਾਓ ਜੀ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ। ਅੱਜ ਗੁਰੂ ਦੀ ਕਿਰਪਾ ਦੇ ਨਾਲ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਭਾਈ ਗੁਰਦਾਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ lakhan kalan ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ। ਬੱਚੇ ਸਵੇਰ ਤੋਂ ਗੁਰੂ ਰੰਗ ਵਿੱਚ ਰੰਗੇ ਹੋਏ 7 ਵਜੇ ਤੋਂ ਲੈ ਕੇ 6 ਵਜੇ ਤੱਕ, ਸ਼ਾਮ ਦੇ 6 ਵਜੇ ਤੱਕ ਸੰਸਥਾ ਨਾਲ ਜੁੜੇ ਰਹੇ। ਹੈਰਾਨ ਕਰਨ ਵਾਲੇ ਤੱਤ ਨਿਕਲੇ। ਨਾ ਬੱਚਿਆਂ ਨੂੰ ਭੁੱਖ ਲੱਗੀ, ਨਾ ਪਿਆਸ ਲੱਗੀ। ਕਿਸੇ ਬੱਚੇ ਨੇ ਘਰ ਜਾਣ ਦੀ ਜਿੱਦ ਨਹੀਂ ਕੀਤੀ। ਬੱਚਿਆਂ ਨੇ ਬਾਣੀ ਦੇ ਸਰੋਵਰ 'ਚ ਟੁੱਭੀਆਂ ਮਾਰੀਆਂ, ਖੁਦ ਸਭ ਸੁਖਮਨੀ ਸਾਹਿਬ ਦੇ ਜਾਪ ਕੀਤੇ, ਜ਼ੁਬਾਨੀ ਸਾਰਾ ਕੁਝ ਆਪਣਾ ਅੱਜ ਵਿਚਾਰਾਂ ਕੀਤੀਆਂ, ਜਿਹਦੇ ਨਾਲ ਮਨ ਬਹੁਤ ਖੁਸ਼ ਹੋਇਆ। ਮੇਰੀ ਆਪਣੇ ਭੈਣ ਭਰਾਵਾਂ ਨੂੰ ਅਪੀਲ ਹੈ ਕਿ ਆਪਣੇ ਗੁਰੂਆਂ ਦੇ ਦਿਹਾੜੇ ਬੱਚਿਆਂ ਨੂੰ ਦੱਸੋ, ਹਰ ਇੱਕ ਧਰਮ ਦੇ ਬੱਚਿਆਂ ਨੂੰ ਜਾਣਕਾਰੀ ਦਈਏ, ਕਿਉਂਕਿ ਸਾਡੇ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਸਭ ਤੋਂ ਵੱਡੀ ਚੀਜ਼ ਜਿਹੜੀ ਸੀ ਉਹ ਹੈ ਚਾਰ ਦਰਵਾਜ਼ੇ। ਤੇ ਚਾਰ ਦਰਵਾਜ਼ਿਆਂ ਦਾ ਮਤਲਬ ਹੈ ਜਾਤ ਪਾਤ ਤੋਂ ਉੱਚਾ ਉੱਠ ਕੇ ਗੁਰੂ ਘਰ ਨੂੰ ਮੰਨਣਾ। ਗੁਰੂ ਘਰ ਨੇ ਪਹਿਲਾਂ ਇੱਕ ਚੀਜ਼ ਕਹੀ ਹੈ ਕਿ ਜਿੱਧਰੋਂ ਮਰਜ਼ੀ ਆਓ, ਹਿੰਦੂ ਆਏ, ਮੁਸਲਿਮ ਆਏ, ਸਿੱਖ ਆਏ, ਈਸਾਈ ਆਏ, ਮੇਰੇ ਦਰ ਖੁੱਲ੍ਹੇ। ਇਸ ਕਰਕੇ ਜਿਹੜੇ ਗੁਰੂ ਘਰ ਦੇ ਉੱਪਰ ਕਬਜ਼ਾ ਕਰਕੇ ਬੈਠੇ ਨੇ ਕਿ ਇਹ ਸਿੱਖਾਂ ਦਾ ਹੀ ਹੈ, ਨਹੀਂ, ਇਹ ਗੱਲ ਤਾਂ ਸੀ ਸਾਈਂ ਮੀਆਂ ਮੀਰ ਕੋ ਗੁਰੂ ਸਾਹਿਬ ਨੇ ਨੀਂਹ ਪੱਥਰ ਰਖਾਉਣ ਲੱਗਿਆਂ ਹੀ ਸਾਬਤ ਕਰ ਦਿੱਤੀ ਸੀ ਕਿ ਗੁਰੂ ਘਰ ਸਭ ਦਾ ਸਾਂਝਾ ਏ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਸਕੂਲਾਂ ਵਾਲੇ, ਮੈਂ ਨਹੀਂ ਕਹਿੰਦੀ ਕਿ ਤੁਸੀਂ ਸਿੱਖ ਬਣਾਓ, ਮੁਸਲਮਾਨ ਬਣਾਓ, ਹਿੰਦੂ ਬਣਾਓ, ਈਸਾਈ ਬਣਾਓ, ਬੱਚਿਆਂ ਨੂੰ ਇਨਸਾਨ ਬਣਾਓ, ਉਹਨਾਂ ਨੂੰ ਸਿੱਖਿਆ ਦਿਓ। ਗੁਰੂ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ। ਇਕੱਲੀ ਮਾਇਆ ਇਕੱਠੀ ਕਰਨੀ, ਦੌਲਤ ਇਕੱਠੀ ਕਰਨੀ ਸਾਡਾ ਫਰਜ਼ ਨਹੀਂ। ਸਾਡਾ ਫਰਜ਼ ਹੈ ਅਸੀਂ ਸਿੱਖਿਆ ਦੇਈਏ, ਕਿਉਂਕਿ ਸਾਨੂੰ ਲੋਕਾਂ ਨੇ ਆਪਣੇ ਕੀਮਤੀ ਹੀਰੇ ਸਾਡੇ ਹੱਥਾਂ 'ਚ ਸੌਂਪੇ ਆ। ਸਾਡਾ ਇੱਕ ਡਿਊਟੀ ਹੈ। ਅਸੀਂ ਸਿਰਫ ਮਾਇਆ ਦੇ ਨਾਲ ਸੰਬੰਧ ਰੱਖ ਕੇ ਬੈਠ ਗਏ।
ਇਹ ਤੋਂ ਉੱਤੇ ਉੱਠੀਏ ਤੇ ਬੱਚਿਆਂ ਨੂੰ ਉਹ ਦਸੀਏ ਜਿਹੜਾ ਉਹਨਾਂ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਗੁਰੂ ਨਾਲ ਜੋੜੀਏ, ਵਿੱਦਿਆ ਨਾਲ ਜੋੜੀਏ, ਫੈਲੇ ਵਿੱਦਿਆ ਚਾਨਣ ਹੋਏ, ਇਹਨੂੰ ਸਾਕਾਰ ਕਰੀਏ। ਬੱਚਿਆਂ ਨੂੰ ਮਨ ਜਿੱਤਣ ਦੇ ਯੋਗ ਬਣਾਈਏ। ਮਨ ਜੀਤੈ ਜਗ ਜੀਤ। ਐਵੇਂ ਵਿਦਵਾਨਾਂ ਨੇ ਨਹੀਂ ਕਿਹਾ, ਇਹ ਜਿਹੜੀਆਂ ਗੱਲਾਂ ਕਹੀਆਂ ਨੇ ਇਹ ਬੜੀਆਂ ਭਾਵਪੂਰਤ ਨੇ। ਗੁਰੂ ਸਾਹਿਬਾਂ ਨੇ ਕਿਹਾ ਮਨ ਜੀਤੇ, ਬੱਚਿਆਂ ਨੂੰ ਉਹਨਾਂ ਦੇ ਮਨ ਜਿੱਤਣ ਵਿੱਚ ਉਹਨਾਂ ਦੀ ਮਦਦ ਕਰੀਏ ਅਤੇ ਘੱਟ ਫੀਸਾਂ ਲਈਏ। ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ, ਬੱਚਿਆਂ ਨੂੰ ਐਜੂਕੇਸ਼ਨ ਨਾਲ ਜੋੜੀਏ, ਹਰ ਧਰਮ ਦੀ ਵਿੱਦਿਆ ਜਿਹੜੀ ਬੱਚਿਆਂ ਨੂੰ ਪ੍ਰਦਾਨ ਕਰੀਏ, ਜਾਤ ਪਾਤ ਤੋਂ ਉੱਪਰ ਉੱਠ ਜਾਈਏ। ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਸਭ ਤੋਂ ਵੱਡੀ ਇੱਕ ਉਦਾਹਰਨ ਹੈ ਔਰ ਸਾਡੇ ਵਾਸਤੇ ਇੱਕ ਮਿਸਾਲ ਕਾਇਮ ਕਰਦਾ ਹੈ ਕਿ ਕੋਈ ਇੱਥੇ ਹਿੰਦੂ, ਕੋਈ ਮੁਸਲਮਾਨ, ਕੋਈ ਸਿੱਖ, ਈਸਾਈ ਨਹੀਂ। ਅੱਜ ਦੇ ਦਿਨ ਤੇ ਮੇਰੀ ਸਾਰੀ ਕਾਇਨਾਤ ਨੂੰ, ਸਾਰੀ ਮਨੁੱਖਤਾ ਨੂੰ ਇਹੀ ਸੰਦੇਸ਼ ਹੈ ਕਿ ਆਪਣੇ ਬੱਚਿਆਂ ਨੂੰ ਇਨਸਾਨ ਬਣਾਓ। ਧਰਮਾਂ ਦੇ ਵਿੱਚ ਉਹ ਆਪੇ ਵੰਡੇ ਜਾਣਾ, ਜਿੱਥੇ ਜਿਹਨੂੰ ਲੋੜ ਹੋਈ ਉੱਥੇ ਉਹਨਾਂ ਆਪੇ ਸੈੱਟ ਹੋ ਜਾਣਾ।
ਮੈਂ ਦੇਖਿਆ ਪ੍ਰੋਗਰਾਮ ਵਿੱਚ ਛੋਟੇ ਛੋਟੇ ਬੱਚੇ ਬੜੇ ਸੁਚੱਜੇ ਢੰਗ ਨਾਲ ਗੁਰੂ ਦੀਆਂ ਵਾਰਾਂ ਗਾ ਰਹੇ ਸੀਗੇ। ਇਹਨਾਂ ਨੂੰ ਹੀਰੇ ਵਾਂਗੂ ਕੌਣ ਤਰਾਸ਼ ਰਿਹਾ?
ਦੇਖੋ ਜੀ, ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪੱਤ ਨਹੀਂ। ਬੱਚੇ ਨੂੰ ਤਰਾਸ਼ਣ ਵਾਸਤੇ ਅਧਿਆਪਕਾਂ ਤੋਂ ਬਗੈਰ ਤੇ ਕੁਝ ਹੋ ਨਹੀਂ ਸਕਦਾ, ਪਰ ਮੈਨੂੰ ਇਸ ਚੀਜ਼ ਤੇ ਬੜਾ ਫਖਰ ਹੁੰਦਾ ਹੈ। ਮੈਂ ਮੂੰਹ ਦੇ ਵਿੱਚੋਂ ਕੋਈ ਵੀ ਲਫ਼ਜ਼ ਕੱਢਦੀ ਹਾਂ, ਕੋਈ ਚਿੱਠੀ ਭੇਜ ਦਿੰਦੀ ਹਾਂ, ਕੋਈ WhatsApp ਤੇ ਮੈਸੇਜ ਭੇਜ ਦਿੰਦੀ ਹਾਂ ਕਿ ਸਵੇਰੇ ਮੈਨੂੰ ਇਹ ਕਵਿਤਾ ਬੱਚੇ ਦੀ ਤਿਆਰ ਚਾਹੀਦੀ ਹੈ, ਸਵੇਰੇ ਮੈਨੂੰ ਇਹ ਕਵਿਸ਼ਰੀ ਤਿਆਰ ਚਾਹੀਦੀ ਹੈ, ਤਾਂ ਉਹ ਮੇਰੇ ਕੋਲ ਸਵੇਰੇ ਜ਼ੁਬਾਨੀ ਤਿਆਰ ਹੋ ਕੇ ਸਟੇਜ ਤੇ ਹੁੰਦੀ ਹੈ। ਪਤਾ ਨਹੀਂ ਰਾਤ ਕਿਹੜੇ ਵੇਲੇ ਅਧਿਆਪਕ ਉਹਨਾਂ ਦੇ ਨਾਲ ਫੋਨਾਂ ਦੇ ਉੱਪਰ ਉਹਨਾਂ ਦੀਆਂ ਤਿਆਰੀਆਂ ਕਰਾਉਂਦੇ ਨੇ ਤੇ ਮੇਰਾ ਨਮਸਕਾਰ ਹੈ ਉਹ ਅਜਿਹੇ ਅਧਿਆਪਕਾਂ ਨੂੰ ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ।
ਜਗਤਾਰਨ ਨੂੰ dhan dhan guru ramdas ji. ਦੁਨੀਆ ਦੇ ਲੋਕ ਇਹਨਾਂ ਨੂੰ ਜੇਠਾ ਜੀ ਕਹਿੰਦੇ ਨੇ, ਦੁਨੀਆ ਦੇ ਲੋਕ ਇਹਨਾਂ ਨੂੰ ਜੇਠਾ ਜੀ ਕਹਿੰਦੇ ਨੇ। ਸੇਵਾ ਤੇ ਸਿਮਰਨ ਭਗਤੀ ਕਰਦੇ ਗੁਰ ਰਹਿੰਦੇ ਨੇ, ਸੇਵਾ ਤੇ ਸਿਮਰਨ ਭਗਤੀ ਕਰਦੇ ਗੁਰ ਰਹਿੰਦੇ ਨੇ। ਸੇਵਾ ਹੀ ਜੁਗਤੀ ਦੱਸਦੇ, ਸੇਵਾ ਹੀ ਜੁਗਤੀ ਦੱਸਦੇ, ਹਉਮੈ ਮਾਰਨ ਨੂੰ dhan dhan guru ramdas ji. ਲਈ ਘੁੰਗਣੀਆਂ ਮੋਤੀ ਬਣੇ ਦੁਨੀਆ ਲਈ, ਕਿਰਤ ਤੇਰੀ ਪ੍ਰਭ ਨੂੰ ਹੈ ਭਾਈ ਰਾਮਦਾਸ, ਕਿਰਤ ਤੇਰੀ ਪ੍ਰਭ ਨੂੰ ਹੈ ਭਾਈ ਰਾਮਦਾਸ। ਰੀਸ ਜਿਸ ਦੀ ਕਰ ਰਿਹਾ ਸੱਚਖੰਡ ਵੀ, ਰੀਸ ਜਿਸ ਦੀ ਕਰ ਰਿਹਾ ਸੱਚਖੰਡ ਵੀ, ਉਹ ਨਗਰੀ ਤੂੰ ਵਸਾਈ ਰਾਮਦਾਸ, ਉਹ ਨਗਰੀ ਤੂੰ ਵਸਾਈ ਰਾਮਦਾਸ।